ਹਾਏ ਹਾਏ। ਹਾਏ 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 ਹਾਏ। ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ।
ਛੱਤਬੀੜ ਜੰਗਲਾਤ ਕਰਮਚਾਰੀ ਯੂਨੀਅਨ ਨੇ ਅੱਜ ਛੱਤਬੀੜ ਚਿੜੀਆਘਰ ਵਿਖੇ ਵਿਰੋਧ ਪ੍ਰਦਰਸ਼ਨ ਕੀਤਾ। ਇਹ ਵਿਰੋਧ ਪ੍ਰਦਰਸ਼ਨ ਛੱਤਬੀੜ ਚਿੜੀਆਘਰ ਦੇ ਕਰਮਚਾਰੀਆਂ ਵੱਲੋਂ ਕੀਤਾ ਗਿਆ। ਛੱਤਬੀੜ ਚਿੜੀਆਘਰ ਦੇ ਫੀਲਡ ਡਾਇਰੈਕਟੋਰੇਟ ਦਫ਼ਤਰ ਦੇ ਸਾਹਮਣੇ ਪ੍ਰਦਰਸ਼ਨ ਕਰ ਰਹੇ ਕਰਮਚਾਰੀਆਂ ਨੇ ਕਿਹਾ ਕਿ ਉਹਨਾਂ ਦੀਆਂ ਸੇਵਾਵਾਂ ਨੂੰ ਨਿਯਮਤ ਕਰ ਦਿੱਤਾ ਗਿਆ ਹੈ, ਪਰ ਨਿਯਮਤ ਕਰਨ ਦੇ ਹੁਕਮ ਜਾਰੀ ਨਹੀਂ ਕੀਤੇ ਜਾ ਰਹੇ। ਹਾਲਾਂਕਿ ਜਿਨ੍ਹਾਂ ਕਰਮਚਾਰੀਆਂ ਦੀ ਨਿਯੁਕਤੀ ਦੀ ਪੁਸ਼ਟੀ ਕੀਤੀ ਗਈ ਹੈ, ਉਹਨਾਂ ਦੀ ਮੈਡੀਕਲ ਅਤੇ ਪੁਲਿਸ ਵੈਰੀਫਿਕੇਸ਼ਨ ਵੀ ਕੀਤੀ ਗਈ ਹੈ। ਛੱਤਬੀੜ ਚਿੜੀਆਘਰ ਅਸਥਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਨੇ ਕਿਹਾ ਕਿ 56 ਅਸਥਾਈ ਕਰਮਚਾਰੀਆਂ ਨੂੰ ਸਥਾਈ ਕਰ ਦਿੱਤਾ ਗਿਆ, ਪਰ ਆਦੇਸ਼ ਜਾਰੀ ਨਹੀਂ ਕੀਤੇ ਜਾ ਰਹੇ। ਲਗਭਗ 100 ਗੈਰ ਹੁਨਰਮੰਦ ਕਰਮਚਾਰੀਆਂ ਨੇ ਫੀਲਡ ਡਾਇਰੈਕਟੋਰੇਟ ਛੱਤਬੀੜ ਦੇ ਦਫ਼ਤਰ ਦੇ ਸਾਹਮਣੇ ਵਿਰੋਧ ਪ੍ਰਦਰਸ਼ਨ ਕੀਤਾ।
ਜੰਗਲਾਤ ਵਰਕਰ ਯੂਨੀਅਨ ਪੰਜਾਬ। ਸਤਿਕਾਰਯੋਗ ਅਸੀਂ ਮੀਡੀਆ ਦੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਮੀਡੀਆ ਦਾ ਕਿ ਜਿਹੜੀ ਸਾਡੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਂਦੇ ਨੇ ਤੇ ਜਿਹੜੇ ਸਾਡੇ ਹੱਕ ਨੇ ਤੇ ਮੀਡੀਆ ਦਾ ਬਹੁਤ ਸਹਿਯੋਗ ਮਿਲਦਾ ਸਾਨੂੰ, ਜਿਹੜੇ ਸਾਡੇ ਹੱਕਾਂ ਲਈ ਪ੍ਰਤੀ ਸਾਨੂੰ ਅੱਗੇ ਅੱਗੇ ਸਰਕਾਰ ਤੱਕ ਸਾਡੀ ਗੱਲ ਨੂੰ ਪਹੁੰਚਾਉਂਦੇ ਨੇ। ਤੇ ਅਸੀਂ ਛੱਤਬੀੜ ਚਿੜੀਆ ਘਰ ਤੋਂ ਕੱਚੇ ਮੁਲਾਜ਼ਮ ਪੱਕੇ ਹੋਣ ਦੀ ਮੰਗ ਤੇ ਬੈਠੇ ਹਾਂ, ਜੋ ਕਿ 15 ਤੋਂ 20 ਦਿਨ ਹੋ ਗਏ ਨੇ ਸਾਡੇ ਮੁਲਾਜ਼ਮਾਂ ਦੇ ਪੁਲਿਸ ਵੈਰੀਫਿਕੇਸ਼ਨਾਂ ਹੋਈਆਂ ਨੂੰ ਤੇ ਮੈਡੀਕਲ ਹੋਈਆਂ ਨੂੰ, ਤੇ ਸਰਕਾਰ, ਗੂੰਗੀ ਬੋਲੀ ਸਰਕਾਰ ਭਗਵੰਤ ਮਾਨ ਦੀ, ਤੇ ਸਾਡੇ ਮੁਲਾਜ਼ਮਾਂ ਨੂੰ ਗੁੰਮਰਾਹ ਕਰੀ ਜਾਂਦੀ ਆ। ਤੇ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਪਹਿਲਾਂ ਆਰਡਰ ਮਿਲਦੇ ਹੁੰਦੇ ਸੀ, ਫੇਰ ਮੈਡੀਕਲ ਤੇ ਪੁਲਿਸ ਵੈਰੀਫਿਕੇਸ਼ਨਾਂ ਹੁੰਦੀਆਂ ਤੀਆਂ, ਪਰ ਇਹ ਗੂੰਗੀ ਬੋਲੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਸਾਡੇ ਮੁਲਾਜ਼ਮਾਂ ਨੂੰ ਗੁੰਮਰਾਹ ਕਰਦੀ ਆ ਤੇ ਇਹਨਾਂ ਨੂੰ ਆਰਡਰ ਨਹੀਂ ਦੇ ਰਹੇ। ਤੇ ਸਾਰੇ ਪੰਜਾਬ ਦੇ ਵਿੱਚ ਸੈਂਟਰ ਬਾਡੀ ਵੱਲੋਂ ਤੇ ਜਗ੍ਹਾ ਜਗ੍ਹਾ ਤੇ ਫੀਲਡ ਡਾਇਰੈਕਟਰ ਦੇ ਧਰਨੇ ਮਾਰੇ ਜਾ ਰਹੇ ਨੇ। ਜਦ ਤੱਕ ਸਾਡੇ ਵਰਕਰਾਂ ਨੂੰ, ਸਾਡੇ ਸਤਿਕਾਰਯੋਗ ਸਾਥੀਆਂ ਨੂੰ ਆਰਡਰ ਨਹੀਂ ਮਿਲਣਗੇ, ਉਦੋਂ ਤੱਕ ਸਾਰੇ ਸਾਥੀ ਐਵੇਂ ਹੜਤਾਲ ਤੇ ਰਹਿਣਗੇ, ਕੰਮ ਛੋੜ, ਤੇ ਜਦ ਤੱਕ ਸਾਡੇ ਸਾਥੀਆਂ ਨੂੰ ਪੱਕੇ ਹੋਣ ਦੇ ਆਰਡਰ ਨਹੀਂ ਮਿਲਦੇ। ਧੰਨਵਾਦ।
ਮੈਂ ਪਹਿਲਾਂ ਇੱਥੇ ਮੀਡੀਆ ਦਾ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਸਾਡੇ ਕਹੇ ਤੇ ਇੱਕ ਬੋਲ ਤੇ ਉਰੇ ਪਹੁੰਚੇ ਆ। ਅਸੀਂ ਅੱਜ ਉਰੇ ਜੇ ਧਰਨਾ ਲਾਇਆ ਹੋਇਆ, ਜਿਹੜੇ ਸਾਡੇ ਮੁਲਾਜ਼ਮਾਂ ਨੂੰ ਸਰਕਾਰ ਵੱਲੋਂ ਕਿਹਾ ਗਿਆ ਸੀ ਵੀ ਇਹਨਾਂ ਨੂੰ ਅਸੀਂ ਪੱਕੇ ਕਰ ਰਹੇ ਹਾਂ, ਉਹਨਾਂ ਦੇ ਮੈਡੀਕਲ ਕਰਾਏ ਗਏ, ਪੁਲਿਸ ਇਨਕੁਆਇਰੀਆਂ ਵੀ ਕਰਾਈਆਂ ਗਈਆਂ, ਪਰ ਹੁਣ ਤੱਕ ਨਾ ਹੀ ਕੋਈ ਦਫ਼ਤਰਾਂ ਵੱਲੋਂ ਤੇ ਨਾ ਹੀ ਕੋਈ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਆਰਡਰ ਦਿੱਤੇ ਗਏ ਹਨ ਤੇ ਨਾ ਹੀ ਕੋਈ ਦਿੱਤਾ ਗਿਆ ਹੈ। ਇਹ ਜਿਹੜਾ ਧਰਨਾ ਹੈ, ਇਹ ਪੂਰੇ ਪੰਜਾਬ ਦੇ ਵਿੱਚ ਲੱਗ ਰਿਹਾ ਹੈ। ਹਰ ਇੱਕ ਦਫ਼ਤਰ ਦੇ ਮੂਹਰੇ, ਫੀਲਡ ਡਾਇਰੈਕਟਰਾਂ ਦੇ ਦਫ਼ਤਰਾਂ ਮੂਹਰੇ ਇਹ ਧਰਨਾ ਲਾਇਆ ਗਿਆ ਹੈ। ਅਸੀਂ ਇਸ ਧਰਨੇ ਨੂੰ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਸਾਡੇ ਇੱਕ ਇੱਕ ਮੁਲਾਜ਼ਮ ਨੂੰ, ਜਿਹੜੇ ਸਰਕਾਰ ਵੱਲੋਂ ਕਿਹਾ ਗਿਆ ਸੀ ਮੁਲਾਜ਼ਮ ਪੱਕੇ ਕਰ ਰਹੇ, ਉਹਨਾਂ ਨੂੰ ਆਰਡਰ ਨਹੀਂ ਮਿਲਦੇ, ਉਦੋਂ ਤੱਕ ਇਹ ਸਾਡਾ ਜਿਹੜਾ ਧਰਨਾ ਹੈ, ਇਹ ਜਾਰੀ ਰਹੇਗਾ ਇਦਾਂ ਹੀ। ਧੰਨਵਾਦ।